ਰਾਸ਼ਨ ਲੈ ਕੇ ਪਹੁੰਚ ਰਹੀਆਂ ਜੀ। ਲੰਗਰਾਂ ਦੇ ਵਿੱਚ ਯੋਗਦਾਨ ਪੈ ਰਿਹਾ। ਬਾਬੇ ਦੀ ਫੁੱਲ ਕਿਰਪਾ। ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੇ ਵੱਡੇ ਟਰਾਲੇ ਜਿਹੜੇ ਸੰਗਤ ਦੇ ਭਰ ਕੇ ਆ ਰਹੇ ਆ।
ਚਾਚਾ ਜੀ, ਜਾ ਵੀਰੋ।
ਬਾਬਾ ਜੀ, ਕਿਹੜੇ ਪਿੰਡੋਂ ਆਏ?
ਗੋਬਿੰਦਪੁਰ।
ਨਵਾਂ ਸ਼ਹਿਰ ਦੁਆਬਾ।
ਨਵਾਂ ਸ਼ਹਿਰ।
ਨਵਾਂ ਸ਼ਹਿਰ ਦੁਆਬਾ।
ਦੁਆਬਾ ਉਦਾਂ।
ਠੀਕ ਹੈ ਜੀ।
ਟੀਮ ਦੁਆਬੇ ਦੀ ਹੈ।
ਤੇ ਅੱਜ ਆਏ ਹੋ ਜੀ?
ਅੱਜ ਆਏ ਆ ਜੀ, ਰਾਤੀ ਆਏ ਸੀਗੇ ਜੀ ਵਾਹਿਗੁਰੂ।
ਅੱਛਾ।
ਤੋਂ ਪੈਸੇ ਸਾਰੀ।
ਗੋਬਿੰਦਪੁਰ ਸਾਡਾ ਪਿੰਡ ਆ, ਜ਼ਿਲ੍ਹਾ ਨਵਾਂ ਸ਼ਹਿਰ।
ਠੀਕ ਹੈ, ਠੀਕ ਹੈ ਜੀ। ਅੱਜ ਰਾਤੀ ਆਏ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਬਾਈ ਉਹਦੇ ਟਰਾਲਾ ਫੁੱਲ ਕਰਕੇ ਨਾਲੇ ਸੰਗਤ ਨਾਲੇ ਰਾਸ਼ਨ। ਮਹਾਰਾਜ ਦੀ ਕਿਰਪਾ ਬਣੀ ਹੈ ਬਾਬੇ ਦੀ। ਡੱਲੇਵਾਲ ਸਾਹਿਬ ਦੀ ਸੋਚ ਤੇ ਲਾਜ਼ਮੀ ਪਹਿਰਾ ਦਿੱਤਾ ਜਾਊਗਾ। ਸੰਗਤਾਂ ਚੜ੍ਹਦੀ ਕਲਾ 'ਚ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।